ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਪੁਰਾਣੀ ਗੱਲ ਸਾਂਝੀ ਕਰਨ ਲੱਗਾ। ਪੁਰਾਣੇ ਜ਼ਮਾਨੇ ਦੀ, ਜਦੋਂ ਅੱਜ ਤੋਂ ਜੇ ਮੈਂ ਕਹਾਂ ਤੇ ਪੰਜਾਹ ਕੁ ਸਾਲ ਦੀ, ਉਸ ਜ਼ਮਾਨੇ ਦੇ ਵਿੱਚ ਕੀ ਹੁੰਦਾ ਸੀ ਕਿ ਚੋਰੀ ਦੀ ਗੱਲ ਮੈਂ ਕਰਨ ਲੱਗਾ, ਜਦੋਂ ਦਸ ਨੰਬਰੀਏ ਹੁੰਦੇ ਸੀ। ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ ਵੀ ਚੋਰੀਆਂ ਜਿਹੜੀਆਂ ਹੁੰਦੀਆਂ ਸੀ ਨਾ, ਉਹ ਜਿਹੜੇ ਚੋਰ ਸੀ ਉਹ ਕਿਸੇ ਦੀ ਮੱਝ ਖੋਹ ਲੈਂਦੇ ਸੀ, ਕਿਸੇ ਦਾ ਬੌਤ ਬੌਲਦ ਖੋਹ ਲੈਣਾ, ਕਿਸੇ ਦੀ ਗਾਂ ਖੋਹ ਲੈਣੀ, ਕਿਸੇ ਦਾ ਕਿਸੇ ਦਾ ਚੰਗਾ ਕੱਟਾ ਵੱਛਾ ਉਹ ਖੋਹ ਲੈਣਾ। ਇਹੋ ਜਿਹੀਆਂ ਚੋਰੀਆਂ ਉਦੋਂ ਹੁੰਦੀਆਂ ਹੁੰਦੀਆਂ ਸੀ ਪੁਰਾਣੇ ਜ਼ਮਾਨੇ 'ਚ। ਅਤੇ ਜਿਹੜਾ ਬੰਦਾ ਜ਼ਿਆਦੀਆਂ ਚੋਰੀਆਂ ਕਰਦਾ ਸੀ, ਉਹਨੂੰ ਜਿਹੜਾ ਸੰਬੰਧਿਤ ਥਾਣਾ ਹੁੰਦਾ ਸੀ, ਉਹ ਦਸ ਨੰਬਰੀਆ ਘੋਸ਼ਿਤ ਕਰਦੇ ਵੀ ਇਹ ਬੰਦਾ ਦਸ ਨੰਬਰੀਆ। ਅਤੇ ਉਹਨਾਂ ਜ਼ਮਾਨਿਆਂ 'ਚ ਨਾ ਬਾਹਰ ਬੰਬੀਆਂ ਦੀਆਂ ਮਸ਼ੀਨਾਂ ਹੁੰਦੀਆਂ ਸੀ, ਲੋਕ ਕਣਕਾਂ ਗਾਹੁੰਦੇ ਹੁੰਦੇ ਸੀ ਮ ਫਲਿਆਂ ਨਾਲ, ਮਸ਼ੀਨਾਂ ਨਾਲ। ਅਤੇ ਜਾਂ ਲੋਕ ਕੀ ਕਰਦੇ ਵੀ ਕਣਕਾਂ ਚੋਰੀ ਕਰ ਦਿੰਦੇ, ਬੋਹਲ ਦੇ ਤੋਂ ਕਣਕ ਚੋਰੀ ਕਰਨੀ, ਮਤਲਬ ਨਿੱਕੀਆਂ ਮੋਟੀਆਂ ਚੋਰੀਆਂ ਹੋ ਜਾਂਦੀਆਂ ਹੁੰਦੀਆਂ। ਅਤੇ ਉਹ ਕੀ ਹੁੰਦਾ ਵੀ ਜਦੋਂ ਬੰਦਾ ਕੋਈ ਸੁਧਰਨਾ ਚਾਹੁੰਦਾ ਸੀ ਨਾ, ਬੰਦਾ ਸੁਧਰਨਾ ਚਾਹੁੰਦਾ, ਚੋਰੀਆਂ ਕੀਤੀਆਂ ਬੜੀਆਂ, ਹੁਣ ਬੰਦਾ ਚਾਹੁੰਦਾ ਵੀ ਉਮਰ ਦੇ ਨਾਲ ਨਾਲ ਮੈਂ ਸੁਧਰਨਾ, ਅਤੇ ਉਹ ਪਿੰਡ ਦੀ ਪੰਚਾਇਤ, ਰਿਸ਼ਤੇਦਾਰ ਇਕੱਠੇ ਹੋ ਕੇ ਅਤੇ ਥਾਣੇ ਜਾ ਕੇ ਅਤੇ ਕਹਿ ਦਿੰਦੇ ਸੀ ਵੀ ਇਹ ਜੀ ਦਸ ਨੰਬਰੀ ਆ ਜਿਹੜਾ ਸਾਡਾ ਬੰਦਾ, ਇਹ ਸੁਧਰਨਾ ਚਾਹੁੰਦਾ, ਅੱਜ ਤੋਂ ਬਾਅਦ 'ਚ ਕੋਈ ਕੋਈ ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰੂਗਾ ਅਤੇ ਅਸੀਂ ਗਰੰਟੀ ਦਿੰਦੇ ਹਾਂ, ਅਤੇ ਅੱਜ ਤੋਂ ਇਹਦੇ ਵਾਲਾ ਦਸ ਨੰਬਰੀਆ ਉਹ ਨਾਂ ਕੱਟ ਦਿਓ। ਉਹ ਪੁਲਿਸ ਦੇ ਕੋਲੋਂ ਜਿਹੜਾ ਸੀ ਦਸ ਨੰਬਰੀਆਂ ਦਸ ਨੰਬਰੀ ਹੁੰਦਾ ਸੀ ਨਾ, ਉਹਦਾ ਨਾਂ ਕਟਾ ਦਿੰਦੇ ਹੁੰਦੇ, ਕੱਟਿਆ ਵੀ ਜਾਂਦਾ ਹੁੰਦਾ ਇਹ ਜੀ ਦਸ ਨੰਬਰੀਆ ਦਾ ਉਹ ਲਿਸਟ 'ਚੋਂ ਨਾਂ ਕੱਟ ਦਿੰਦੇ। ਅਤੇ ਕੀ ਸੀ ਕਿ ਜਿਹੜੇ ਰਿਸ਼ਤੇਦਾਰ ਜਾਂ ਪਿੰਡ ਦੇ ਲੋਕ ਜਾਂ ਕੋਈ ਹੋਰ ਲਾ ਲਓ, ਕਈ ਲੋਕ ਫਿਰ ਵੀ ਯਕੀਨ ਨਹੀਂ ਸੀ ਕਰਦੇ ਵੀ ਇਹ ਬੰਦਾ ਸੁਧਰ ਜੂਗਾ ਜਾਂ ਚੰਗੇ ਕੰਮ ਕਰੂਗਾ। ਅਤੇ ਇਹੋ ਜਿਹੇ ਬੰਦਿਆਂ ਨੂੰ ਲੋਕ ਜਿਹੜੇ ਰਿਸ਼ਤੇਦਾਰ ਵੀ ਆਪਣੇ ਘਰ ਰਾਤ ਨਹੀਂ ਸੌਣ ਦਿੰਦੇ ਵੀ ਲਾਗੇ ਬੰਨੇ ਕੋਈ ਚੋਰੀ ਹੋ ਗਈ ਅਤੇ ਉਹਨਾਂ ਕਹਿਣਾ ਵੀ ਦਸ ਨੰਬਰੀਏ ਦੇ ਘਰ ਆਇਆ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਕੋਈ ਬੰਦਾ ਕੋਈ ਵੀ ਕਿਸੇ ਵੀ ਕਿਮ ਕਿਸਮ ਦਾ ਗਲਤ ਕੰਮ ਕਰਦਾ, ਜਿੱਦਾਂ ਹੁਣ ਹੀ ਆ ਲੋਕ ਬੱਚੇ ਲੋਕਾਂ ਦੇ ਗੋਲੀਆਂ ਗਾਲੀਆਂ ਖਾਂਦੇ, ਕੋਈ ਹੋਰ ਨਸ਼ਾ, ਕੋਈ ਸ਼ਰਾਬ ਪੀਂਦਾ, ਅਤੇ ਜੇ ਕੋਈ ਸੁਧਰਨਾ ਚਾਹੁੰਦਾ ਤਾਂ ਉਹਨੂੰ ਪ੍ਰੇਮ ਕਰਨਾ ਚਾਹੀਦਾ, ਸਾਥ ਦੇਣਾ ਚਾਹੀਦਾ ਉਹਦਾ। ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿ ਇਹ ਬੰਦਾ ਸੁਧਰ ਜਾਵੇ। ਕਈ ਵਾਰੀ ਆਪਾਂ ਸੁਧਰੇ ਬੰਦੇ ਨੂੰ ਵੀ ਫਿਰ ਕਹੀ ਜਾਂਦੇ ਵੀ ਨਹੀਂ ਜੀ, ਨਹੀਂ ਜੀ, ਨਹੀਂ ਜੀ, ਅਤੇ ਉਹ ਬੰਦਾ ਫਿਰ ਸੁਧਰਦਾ ਨਹੀਂ।
ਇਹ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇ ਬੇਨਤੀ ਕਰਦਾ, ਖਾਸ ਕਰਕੇ ਜਿੱਦਾਂ ਹੁਣ ਲੋਕ ਬੱਚੇ ਨਸ਼ਾ ਕਰਦੇ, ਵੀ ਜੇ ਉਹ ਕੋਈ ਬੱਚਾ ਸੁਧਰਨਾ ਚਾਹੁੰਦਾ ਤਾਂ ਉਹਦਾ ਹੀ ਮਦਦ ਕਰੋ, ਉਹਦਾ ਹੌਸਲਾ ਵਧਾਓ, ਉਹਦਾ ਸਾਥ ਦਿਓ। ਅਤੇ ਇਹ ਨਹੀਂ ਕਿ ਪਿਛਲੇ ਜ਼ਮਾਨੇ ਦੇ ਦਸ ਨੰਬਰੀਏ ਵਾਂਗੂ ਉਹਨੂੰ ਤੁਸੀਂ ਸਾਰੀ ਉਮਰ ਦਸ ਨੰਬਰੀਏ ਕਹੀ ਜਾਓ ਵੀ ਇਹ ਦਸ ਨੰਬਰੀਏ ਹੈ, ਦਸ ਨੰਬਰੀਏ ਹੀ ਆ। ਜੇ ਕੋਈ ਸੁਧਰਨਾ ਚਾਹੁੰਦਾ ਵਾ ਤਾਂ ਉਹਨਾਂ ਉਹਦਾ ਸਾਥ ਦਿਓ, ਉਹਦੀ ਮਦਦ ਕਰੋ ਅਤੇ ਉਹਨੂੰ ਸ਼ੱਕ ਦੀ ਨਿਗਾਹ ਨਾਲ ਨਾ ਵੇਖੋ। ਜਦੋਂ ਬੰਦਾ ਸੁਧਰ ਗਿਆ ਤਾਂ ਉਹਨੂੰ ਸ਼ੱਕ ਦੀ ਨਿਗਾਹ ਨਾਲ ਨਾ ਵੇਖੋ। ਖਾਸ ਕਰਕੇ ਜਿਹੜੇ ਸੱਜਣ ਬੇਲੀ ਹੁੰਦੇ ਆ ਨਾ, ਸੱਜਣ ਬੇਲੀ ਸਾਥ ਦੇਣ ਤਾਂ ਸਾਰਾ ਕੁਝ ਹੋ ਜਾਂਦਾ ਵਾ। ਅਜੇ ਘਰਦਿਆਂ ਦੀ ਵੀ ਬੰਦਾ ਆਖੇ ਨਹੀਂ ਲੱਗਦਾ, ਘਰਦਿਆਂ ਦੀ ਵੀ ਨਹੀਂ ਮੰਨਦਾ, ਜਿਹੜੇ ਸੱਜਣ ਬੇਲੀ ਹੁੰਦੇ ਉਹਨਾਂ ਦਾ ਹੀ ਬੰਦਾ ਜਿਹੜਾ ਜ਼ਿਆਦਾ ਮੰਨਦਾ। ਸੱਜਣਾ ਬੇਲੀਆਂ ਨੂੰ ਜਿਹੜਾ ਇਹੋ ਜਿਹਾ ਕੰਮਾਂ ਦੇ ਵਿੱਚ ਸਾਥ ਦੇਣਾ ਚਾਹੀਦਾ ਬੰਦੇ ਦੇ ਸੁਧਰਨ ਵਾਸਤੇ। ਅਤੇ ਮੈਂ ਬੇਨਤੀ ਕਰਦਾ ਵੀ ਜੇ ਕੋਈ ਵੀ ਬੰਦਾ ਤੁਹਾਡੇ ਆਂਢ ਗੁਆਂਢ ਲਾਗੇ ਬੰਨੇ ਕੋਈ ਬੰਦਾ ਇਹੋ ਜਿਹਾ ਬੰਦਾ ਹੈਗਾ ਜਿਹੜਾ ਸੁਧਰਨਾ ਚਾਹੁੰਦਾ ਕਿਸੇ ਵੀ ਮਾੜੇ ਕੰਮ ਤੋਂ, ਤਾਂ ਉਹਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।